ਸਥਾਨਕ ਇਲਾਕੇ ਵਿੱਚ ਸਰਗਰਮ ਚੋਰ ਗਰੋਹ ਨੇ ਬੀਤੀ ਰਾਤ ਸ਼ਹਿਰ ਦੀਆਂ Nabha ਕੈਂਚੀਆਂ ਭਵਾਨੀਗੜ੍ਹ ਸਥਿਤ ਖੇਤੀਬਾੜੀ ਦੀਆਂ ਦਵਾਈਆਂ ਦੀ ਇੱਕ ਮਸ਼ਹੂਰ ਦੁਕਾਨ ਦਾ ਸ਼ਟਰ ਤੋੜ ਕੇ ਘਟਨਾ ਨੂੰ ਅੰਜਾਮ ਦਿੰਦਿਆਂ ਨਕਦੀ ਅਤੇ ਹੋਰ ਸਮਾਨ ਚੋਰੀ ਕਰਕੇ ਰਫੂ ਚੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ।
ਰਾਤ ਸਰ ਅਸੀਂ ਰੂਟੀਨ ਦੀ ਤਰ੍ਹਾਂ, ਡੇਲੀ ਦੀ ਤਰ੍ਹਾਂ ਆਪਣੀ ਸ਼ੋਪ ਬੰਦ ਕਰਕੇ।
ਕੀ ਨਾਮ ਹੈ ਸ਼ਾਪ ਦਾ?
ਤੇਜੇ ਪੈਸਟੀਸਾਈਡ ਭਵਾਨੀਗੜ੍ਹ ਜੀ। ਅਸੀਂ ਸ਼ੋਪ ਡੇਲੀ ਦੀ ਤਰ੍ਹਾਂ ਕਲੋਜ਼ ਕਰਕੇ ਗਏ ਹਾਂ ਜੀ, ਸਾਰਾ ਕੁਛ ਠੀਕ ਠਾਕ ਸੀਗਾ ਜੀ। ਜਦੋਂ ਸਵੇਰੇ ਅੰਕਲ ਆ ਕੇ, ਸਭ ਤੋਂ ਪਹਿਲਾਂ ਆ ਕੇ ਅੰਕਲ ਸ਼ੋਪ ਖੋਲ੍ਹ ਲੈਂਦੇ ਨੇ ਜੀ। ਉਹਨਾਂ ਨੇ ਆ ਕੇ ਸ਼ੋਪ ਖੋਲ੍ਹੀ ਤਾਂ ਬਾਈ ਨੂੰ ਫੋਨ ਕਰਿਆ ਜੀ ਉਹਨਾਂ ਨੇ ਆ ਕੇ ਵੀ ਇਸ ਤਰ੍ਹਾਂ ਗੱਲ ਹੋ ਗਈ ਜੀ। ਫਿਰ ਬਾਈ ਨੇ ਮੈਨੂੰ ਕਰਿਆ ਜੀ। ਅਸੀਂ ਸਵੇਰੇ ਜਲਦੀ ਆ ਕੇ ਜੀ ਜਦੋਂ ਦੇਖਿਆ ਜੀ, ਸਾਡੀ ਦੁਕਾਨ ਦੇ ਦੋਵੇਂ ਤਾਲੇ ਤੋੜ ਕੇ ਜੀ, ਸ਼ਟਰ ਵੀ ਤੋੜਿਆ ਪਿਆ ਸੀਗਾ ਜੀ ਅੰਦਰੋਂ ਸਮਾਨ। ਜਦੋਂ ਅਸੀਂ ਆਪਣੇ ਨਜ਼ਦੀਕੀ ਚੌਂਕੀ 'ਚ ਗਏ ਜੀ, ਭਵਾਨੀਗੜ੍ਹ ਥਾਣੇ 'ਚ ਜੀ, ਤਾਂ ਉਹਨਾਂ ਨੂੰ ਨਾਲ ਲੈ ਕੇ ਆਏ ਜੀ ਅਸੀਂ। ਤਾਂ ਉਸ ਤੋਂ ਬਾਅਦ ਸਾਨੂੰ ਸ਼ੋਪ 'ਤੇ ਆ ਕੇ ਦੇਖਿਆ ਜੀ, ਸਾਡੇ ਗੱਲੇ ਪੱਟੇ ਪਏ ਸੀਗੇ ਜੀ। ਜਿੰਨੀ ਨਗਦੀ ਹੈਗੀ ਤੀ ਸਾਰੀ ਸਾਰੀ ਲੈ ਗਏ ਸੀਗੇ ਜੀ। ਕੋਈ ਦਵਾਈਆਂ ਵੀ ਚੱਕੀਆਂ ਹੋਈਆਂ ਤੀਆਂ ਜੀ।
ਅਗਰ ਗੱਲ ਕਰੀਏ ਕਿੰਨਾ ਕੁ ਨੁਕਸਾਨ ਹੈ, ਕਿੰਨਾ ਕੈਸ਼ ਗਿਆ, ਕਿੰਨੀ ਕੁ ਪੈਸਟੀਸਾਈਡ ਜਿਹੜੀ ਦਵਾਈਆਂ ਨੇ ਆਪਣੀ ਗਈਆਂ ਨੇ?
25 ਤੋਂ 30 ਹਜ਼ਾਰ ਤੱਕ ਦੀ ਤਾਂ ਨਗਦੀ ਸੀਗੀ ਜੀ। ਉਸ ਤੋਂ ਬਾਅਦ ਜੀ ਕੁਛ ਦਵਾਈਆਂ ਵੀ ਬਹੁਤ ਗਾਇਬ ਨੇ ਜੀ।
ਦਵਾਈਆਂ ਕੋਈ ਮੇਨਟੇਨੈਂਸ ਕੋਈ ਜ਼ਿਆਦਾ ਮਹਿੰਗੀਆਂ ਕੋਈ ਦਵਾਈ ਤਾਂ ਨਹੀਂ ਗਾਇਬ ਹੋਈ ਜ਼ਿਆਦਾ?
ਵਿੱਚ ਮਹਿੰਗੀਆਂ ਦਵਾਈਆਂ ਵੀ ਸੀ ਜੀ।
ਤਕਰੀਬਨ ਅਗਰ ਗੱਲ ਕਰੀਏ ਤਾਂ ਕਿੰਨੇ ਕੁ ਹਜ਼ਾਰ ਦਾ ਨੁਕਸਾਨ ਹੋਇਆ?
ਮੰਨ ਕੇ ਚਲੋ ਜੀ 60,000 ਤੋਂ ਪਲੱਸ ਦਾ ਹੋਏ ਗਿਆ।
ਕੈਸ਼ ਤੋਂ ਬਿਨਾਂ?
ਹਾਂਜੀ।
ਕੀ ਕਾਰਵਾਈ ਦੀ ਮੰਗ ਕਰਦੇ?
ਕਾਰਵਾਈ ਦੀ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਚੋਰਾਂ ਨੂੰ ਫੜਿਆ ਜਾਵੇ।
ਜਿਹੜੇ ਬਾਹਰ ਆਪਣੇ ਨਜ਼ਦੀਕ ਸੀਸੀਟੀਵੀ ਕੈਮਰੇ, ਲਾਈਟਾਂ ਵਗੈਰਾ ਲੱਗੀਆਂ ਨੈਸ਼ਨਲ ਹਾਈਵੇ ਦੀਆਂ, ਕੀ ਉਹ ਚੱਲਦੀਆਂ ਨੇ?
ਨਾ ਜੀ, ਉਹ ਚੱਲਦੀਆਂ ਨਹੀਂ ਹੈਗੀਆਂ। ਜੇ ਉਹ ਚੱਲਦੀਆਂ ਹੁੰਦੀਆਂ ਜੀ ਤਾਂ ਸ਼ਾਇਦ ਉਹ ਫੜੇ ਜਾਂਦੇ ਜੀ।
ਜਿਹੜੇ ਤੁਹਾਡੇ DVR camera ਵਗੈਰਾ ਲੈ ਕੇ ਗਏ ਨੇ, ਕਿੰਨੇ ਕੁ ਕੈਮਰੇ ਪੱਟੇ ਗਏ ਨੇ, ਕਿੰਨੇ ਕੁ ਹੋਏ?
ਸਾਡੇ ਚਾਰ ਕੈਮਰੇ ਡੈਮੇਜ ਨੇ ਜੀ ਅਤੇ ਵਾਈਫਾਈ ਲੈ ਗਏ ਜੀ ਪੱਟ ਕੇ।
ਸ਼ਟਰ ਉਹਨਾਂ ਦੇ ਮਤਲਬ ਕਿਸੇ ਸੱਬਲਾਂ ਨਾਲ ਜਾਂ ਲੋਹੇ ਦੇ ਰੋਡਾਂ ਨਾਲ ਤੋੜੇ ਹੋਏ ਸੀਗੇ ਜੀ।
ਹਾਂ, ਕੋਈ ਜਿੰਦੇ ਜੁੰਦੇ ਵਗੈਰਾ ਨਹੀਂ ਤੋੜੇ ਉਹਨਾਂ ਨੇ?
ਜਿੰਦੇ ਨਹੀਂ ਟੁੱਟੇ ਜੀ, ਜਿੰਦਾ ਇੱਕ ਟੁੱਟਿਆ, ਤਿੰਨ ਜਿੰਦੇ ਲੱਗੇ ਹੋਏ ਸੀਗੇ, ਇੱਕ ਜਿੰਦਾ ਟੁੱਟ ਗਿਆ, ਦੋ ਜਿੰਦੇ ਨਹੀਂ ਟੁੱਟੇ ਜੀ। ਉਹਨਾਂ ਨੇ ਜਿਹੜਾ ਰੋਡਾਂ ਦੇ ਨਾਲ ਉਹ ਜਿਹੜਾ ਸ਼ਟਰ ਸੀਗਾ ਤੋੜਿਆ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਹੈ ਰਾਤ ਦੀ?
ਇਹ ਜਿਹੜੇ ਸਾਡੇ ਕੋਲ CCTV ਕੈਮਰੇ ਅਸੀਂ ਫੁਟੇਜ ਆ ਰਹੀ ਹੈ, ਉਹਦੇ 'ਚ ਇਹ ਤਕਰੀਬਨ 11:30 ਤੋਂ 12 ਵਜੇ ਦੇ ਵਿੱਚ ਵਿੱਚ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਹੈ।
ਤੇ ਜਿਹੜੇ ਕਿੰਨੇ ਕੁ ਕੈਮਰੇ ਜਿਹੜੇ ਆਪਣੇ DVR ਵਗੈਰਾ ਕੋਈ ਉਹ ਵੀ ਪੱਟੇ ਨੇ ਜੀ ਉਹਨਾਂ ਨੇ?
ਉਸ ਟਾਈਮ ਸਾਡੇ ਕੋਲ ਜਿਹੜੇ ਹੈਗੇ ਸੀਗੇ 8 ਕੈਮਰੇ ਨੇ ਆਪਣੀ ਸ਼ਾਪ ਦੇ ਉੱਤੇ, ਅਤੇ ਉਹਦੇ ਵਿੱਚੋਂ ਉਹਨਾਂ ਨੇ ਜਿਹੜੇ ਫਰੰਟ ਵਾਲੇ 4 ਕੈਮਰੇ ਡੈਮੇਜ ਕਰਤੇ, ਅਤੇ ਉਹ ਡੈਮੇਜ ਕਰਨ ਤੋਂ ਪਹਿਲਾਂ ਉਹਨਾਂ ਦੇ ਕੁਛ ਫੁਟੇਜ ਉਹਦੇ 'ਚ ਆ ਚੁੱਕੀਆਂ ਨੇ।
ਹਾਂ, ਜੇ ਅਗਰ ਗੱਲ ਕਰੀਏ ਕਿੰਨਾ ਕੁ ਨੁਕਸਾਨ ਹੋਇਆ, ਕੀ ਕੀ ਚੋਰੀ ਹੋਇਆ ਆਪਣਾ ਰਾਤ ਜੀ?
ਉਹਨਾਂ ਨੇ ਜੀ ਆ ਕੇ ਹੋਰ ਕੁਛ ਨਹੀਂ ਕੀਤਾ ਹੈਗਾ। ਉਹਨਾਂ ਨੇ ਸਾਰਿਆਂ ਤੋਂ ਪਹਿਲੀ ਦੇ ਵਿੱਚ ਸਾਡੇ ਲੋਕਰ ਤੋੜੇ ਨੇ ਜੀ ਗੱਲੇ ਦੇ, ਅਤੇ ਜਿੰਨੇ ਸਾਡੇ ਦਰਾਜ਼ ਸੀਗੇ ਸਾਰੇ ਤੋੜੇ ਨੇ। ਉਹ ਕਿਸੇ ਉਹ ਫੁਟੇਜ ਦੇ ਵਿੱਚ ਆ ਰਿਹਾ ਵੀ ਕੋਈ ਲੋਹੇ ਦਾ ਉਹਨਾਂ ਕੋਲ ਸਮਾਨ ਸੀਗਾ, ਪੇਸਟ ਸੀ, ਜੋ ਵੀ ਸੀ, ਉਹਦੇ ਨਾਲ ਉਹ ਸਾਰੇ ਉਹਨਾਂ ਨੇ ਜਿਹੜੇ ਗੱਲੇ ਤੋੜੇ, ਸਾਡੇ ਲੋਕਰ ਤੋੜੇ ਅਤੇ ਉਹਦੇ ਵਿੱਚ ਸਾਰਾ ਸਮਾਨ ਕੱਢ ਕੱਢ ਕੇ ਬਾਹਰ ਮਾਰਿਆ। ਅਤੇ ਸਾਡਾ ਜਿਹੜਾ ਮੇਨ ਗੱਲਾ ਸੀਗਾ, ਉਹਦੇ ਵਿੱਚ ਸਾਡੇ ਪੈਸੇ ਪਏ ਸੀਗੇ, ਨਗਦੀ ਪਈ ਸੀਗੀ।
ਕਿੰਨੇ ਕੁ ਦੀ ਜੀ?
ਅਤੇ ਤਕਰੀਬਨ ਉਹ ਹੈਗਾ ਸੀਗਾ 20-25 ਹਜ਼ਾਰ ਰੁਪਇਆ। ਅਤੇ ਉਹਦੇ ਤੋਂ ਇਲਾਵਾ ਮਤਲਬ ਕੁਛ ਸਾਡੇ ਜ਼ਰੂਰੀ ਬੈਂਕ ਦੇ ਕਾਗਜ਼ਾਤ ਪਏ ਸੀਗੇ, ਚੈੱਕ ਵਗੈਰਾ ਪਏ ਸੀਗੇ, ਉਹ ਚੱਕ ਕੇ ਲੈ ਗਏ ਜੀ ਉਹ।
ਚੈੱਕ ਵੀ ਲੈ ਗਏ ਜੀ ਨਾਲ?
ਜੀ।
ਅਗਰ ਗੱਲ ਕਰੀਏ ਕਿੰਨਾ ਕੁ ਨੁਕਸਾਨ ਹੋਇਆ ਆਪਣੀ ਕੋਈ ਦਵਾਈਆਂ ਦੀ ਦੁਕਾਨ 'ਚੋਂ ਔਰ ਕਿੰਨਾ ਕੁ ਸਮਾਨ ਚੱਕਿਆ ਗਿਆ ਜੀ?
ਸਾਡੀ ਦਵਾਈ ਵੀ ਕਾਫੀ ਚੱਕੀ ਗਈ ਜੀ, ਉਹ ਅਸੀਂ ਸਾਰਾ ਹਿਸਾਬ ਕਿਤਾਬ ਲਾ ਰਹੇ ਹਾਂ। ਅਤੇ ਜਿਹੜਾ ਮੇਨ ਸਾਡਾ ਜਿਹੜਾ ਹੋਇਆ, ਮੇਨ ਸਾਡੀ ਨਗਦੀ ਦਾ ਸਾਨੂੰ ਦਿਖ ਰਿਹਾ। ਅਤੇ ਉਹਦੇ ਤੋਂ ਇਲਾਵਾ ਉਹਨਾਂ ਨੇ ਇੱਕ LED ਵੀ ਚੱਕਣ ਦੀ ਅਸਫਲ ਕੋਸ਼ਿਸ਼ ਕੀਤੀ ਹੈ, ਉਹ LED ਨਿਕਲੀ ਨਹੀਂ ਹੈਗੀ ਉਹਨਾਂ ਤੋਂ।
ਅਗਰ ਗੱਲ ਕਰੀਏ ਕਿੰਨਾ ਕੁ ਨੁਕਸਾਨ ਹੋਇਆ ਆਪਣਾ ਤਕਰੀਬਨ, ਅਗਰ ਮਿਲ ਮਿਲਾ ਕੇ ਟੋਟਲ ਆਪਾਂ ਗੱਲ ਕਰੀਏ ਵੀ ਕੋਈ ਹਜ਼ਾਰਾਂ 'ਚ ਜਾਂ ਕਿੰਨਾ ਕੁ ਲੱਖਾਂ 'ਚ ਨੁਕਸਾਨ ਹੋਇਆ ਜੀ?
ਨਹੀਂ, ਅਜੇ ਫਿਲਹਾਲ ਹਜ਼ਾਰਾਂ 'ਚ ਹੈ ਸਮਾਨ ਸਾਡਾ। ਅਤੇ ਉਹਦੇ ਤੋਂ ਇਲਾਵਾ ਜਿਹੜਾ ਵਾਈਫਾਈ ਮੋਡਮ ਸੀ ਉਹ ਗਾਇਬ ਹੈ ਅਤੇ ਤਾਰਾਂ ਤੂਰਾਂ ਤੋੜੀਆਂ ਪਈਆਂ ਨੇ। ਅਤੇ ਬਾਕੀ ਜਿਹੜਾ ਹੈਗਾ ਸੀਗਾ, ਦੋ ਜਣੇ ਸੀਗੇ ਉਹ।
ਹਾਂ, CCTV ਦੇ ਆਧਾਰ 'ਤੇ ਕੋਈ ਤੁਹਾਨੂੰ ਲੱਗਿਆ ਕੋਈ ਮਾੜੇ ਮੋਟਾ ਵੀ ਕੋਈ ਸ਼ੱਕ ਸੁਭਾਅ, ਕੋਈ ਬੰਦੇ ਪਹਿਲਾਂ ਆ ਕੇ ਗਏ ਹੁਣ 2-4 ਦਿਨਾਂ 'ਚ ਜਾਂ 1-2 ਦਿਨਾਂ 'ਚ ਗੇੜੇ ਮਾਰ ਕੇ ਗਏ ਹੁਣ? ਕਿਉਂਕਿ ਦੇਖੋ ਜੇ ਚੋਰੀ ਹੁੰਦੀ ਹੈ ਤਕਰੀਬਨ ਰੇਕੀ ਤੋਂ ਬਗੈਰ ਮੰਨੀ ਤਾਂ ਆਪਾਂ ਨਹੀਂ ਹੁੰਦੀ ਹੈਗੀ। ਤੁਹਾਨੂੰ ਸ਼ੱਕ ਸੁਭਾਅ ਹੋਵੇ ਕੋਈ ਮਾੜਾ ਮੋਟਾ?
ਦੇਖੋ, ਅੱਜ ਪੁਲਿਸ ਡਿਪਾਰਟਮੈਂਟ ਨੇ ਵੀ ਇੱਥੇ ਆ ਕੇ ਆਪਣੀ ਪੜਤਾਲ ਕੀਤੀ ਹੈ ਅਤੇ ਅਸੀਂ ਵੀ ਜਿਹੜੀਆਂ ਫੋਟੋ ਸਾਰੀਆਂ ਦੇਖ ਰਹੇ ਹਾਂ ਵੀ ਜਿਹੜੇ ਬੰਦੇ ਉਹ ਦੋ ਬੰਦੇ ਆ ਜਿਨ੍ਹਾਂ ਦੇ ਮੂੰਹ ਢੱਕੇ ਹੋਏ ਨੇ, ਵੀ ਉਹਨਾਂ ਦੇ ਵਿੱਚੋਂ ਕੋਈ ਚਿਹਰਾ ਸਾਨੂੰ ਅਜੇ ਤੱਕ ਪਛਾਣ ਨਹੀਂ ਆਇਆ।
ਉਸੇ ਸਾਡੇ ਅਸੀਂ ਮੌਕਾ ਦੇਖ ਕੇ ਬਾਕੀ ਆਲੇ ਦੁਆਲੇ ਹਲੇ ਅੱਜ ਐਤਵਾਰ ਹੋਣ ਕਰਕੇ ਦੁਕਾਨਾਂ ਜਿਹੜੀਆਂ ਹੈਗੀਆਂ ਨੇ ਬੰਦ ਸੀਗੀਆਂ। ਉੱਥੇ ਪਤਾ ਲੱਗਿਆ ਉਹਨੇ ਜਿਹੜਾ 8-10 ਹਜ਼ਾਰ ਰੁਪਈਆ ਲਿਖਾਇਆ ਵੀ ਮੇਰੇ ਗੱਲੇ ਦੇ ਵਿੱਚ ਪਿਆ ਸੀਗਾ, ਪਰ ਜੋ ਹੈਗਾ ਸ਼ੱਕੀ ਜਿਹਾ ਲੱਗਦਾ ਸਾਰਾ ਮੈਟਰ ਉਹ ਹਲੇ, ਇਸ ਕਰਕੇ ਅਸੀਂ ਉਹਦੀ ਤਲਾਸ਼ ਕਰ ਰਹੇ ਹਾਂ।
ਸਰ, ਉਹ ਕਹਿੰਦੇ ਵੀ CCTV ਜਿਹੜੇ ਸਰਕਾਰੀ ਲੱਗੇ ਨੇ ਉਹ ਵੀ ਬੰਦ ਵਗੈਰਾ ਪਏ ਨੇ, ਅਗਰ ਜੇ ਚੱਲਦੇ ਹੋਣ ਫਿਰ ਚਲੋ ਮਾੜਾ ਛੇਤੀ ਪਤਾ ਲੱਗ ਜਾਂਦਾ।
ਇਹ ਦੇਖੋ, ਇਸ ਸੰਬੰਧੀ ਅਸੀਂ ਰੌਟਾਂ ਪਾਈਆਂ ਹੋਈਆਂ ਨੇਗੀਆਂ, ਉਹਨਾਂ ਟਾਵਰ ਵਾਲਿਆਂ ਨਾਲ ਦੋ ਤਿੰਨ ਵਾਰ ਮੈਸੇਜ ਵੀ ਕੀਤਾ ਉਹ, ਪਰ ਕਹਿੰਦੇ ਸਾਡਾ ਠੇਕਾ ਖਤਮ ਹੋ ਗਿਆ। ਹੁਣ ਪਿਛਲੀ ਹਨੇਰੀ ਜਦੋਂ ਵੱਡੀ ਹਨੇਰੀ ਆਈ ਆ, ਉਹਦੇ 'ਚ ਨਾਲ ਟਾਵਰ ਟੁੱਟ ਗਿਆ ਸੀ। ਇੱਥੇ ਟਾਵਰ ਟੁੱਟਣ ਕਰਕੇ ਸਾਰੇ ਸ਼ਹਿਰ ਦੇ ਵਿੱਚ ਹੀ ਜਿਹੜੇ CCT ਨੇ ਉਹ ਸਾਰੇ ਬੰਦ ਪਏ ਨੇਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।